ਬਹੁਜਨ ਸਮਾਜ ਫਰੰਟ ਦੇ Jagdish Rana ਜੀ ਗੱਲ ਕਰਨਗੇ ਨੌਦੀਪ ਕੌਰ ਦੇ ਘਰੇ ਪਹੁੰਚਣ ਤੋਂ ਬਾਅਦ। ਹਾਂਜੀ ਰਾਣਾ ਜੀ।
ਅਸੀਂ ਅੱਜ ਜਲੰਧਰ ਤੋਂ ਬਹੁਜਨ ਸਮਾਜ ਫਰੰਟ ਪੰਜਾਬ ਦੀ ਸਾਰੀ ਟੀਮ ਜਿਹੜੀ ਆ, ਸਾਡੇ ਸੁਖਵਿੰਦਰ ਕੋਟਲੀ ਜੀ, ਰਮੇਸ਼ ਚੋਕਾਂ ਜੀ, ਜਗਦੀਸ਼ ਦੀਸ਼ਾ ਜੀ ਔਰ ਕਸ਼ਮੀਰ ਘੁਗਸ਼ੋਰ ਜੀ ਔਰ ਮੈਂ Jagdish Rana, ਅਸੀਂ ਬਹੁਜਨ ਸਮਾਜ ਫਰੰਟ ਪੰਜਾਬ ਦੇ ਮਾਧਿਅਮ ਤੋਂ ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਡੀ ਭੈਣ ਨੌਦੀਪ ਦੇ ਘਰ ਆਏ ਹਾਂ ਔਰ ਉਹ 12 ਜਨਵਰੀ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਦਾ ਕਸੂਰ ਸਿਰਫ ਇਹੀ ਆ ਕਿ ਉਹਨਾਂ ਨੇ ਆਪਣੇ ਹੱਕ ਸੱਚ ਦੀ ਜਿਹੜੀ ਆਵਾਜ਼ ਆ, ਜਿਹੜਾ ਆਪਣੇ ਹੱਕਾਂ ਦਾ ਨਾਅਰਾ ਬੁਲੰਦ ਕੀਤਾ ਸੀਗਾ ਔਰ ਉਹਨਾਂ ਨੂੰ ਉਹਦੀ ਸਜ਼ਾ ਦਿੱਤੀ ਜਾ ਰਹੀ ਹੈ। ਔਰ ਦੂਸਰਾ, ਉਹ ਕਿਸਾਨੀ ਅੰਦੋਲਨ ਦੇ ਵਿੱਚ ਕਿਉਂਕਿ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਆ ਬੇਟੀ ਸਾਡੀ, ਉਹਨਾਂ ਦੇ ਮਾਤਾ ਜੀ ਸਾਡੇ ਵਿੱਚ ਖੜ੍ਹੇ ਨੇ, ਉਹਨਾਂ ਦਾ ਭਰਾ ਛੋਟਾ, ਉਹਨਾਂ ਦੀ ਛੋਟੀ ਭੈਣ ਹੈ, ਉਹਨਾਂ ਦਾ ਹੋਰ ਪਰਿਵਾਰ ਆ। ਤੋ ਇਹ ਮਜ਼ਦੂਰ ਵਰਗ ਨਾਲ ਸੰਬੰਧਿਤ ਪਰਿਵਾਰ ਆ ਜਿਹੜਾ ਕਿ ਹਾਲਾਤ ਜਿਹੜੇ ਆਰਥਿਕ ਹਾਲਤ ਆ ਉਹ ਬਹੁਤ ਵਧੀਆ ਨਹੀਂ ਕਹੇ ਜਾ ਸਕਦੇ, ਮਾੜੇ ਹਾਲਾਤ ਆ। ਪਰ ਕਿਸੇ ਵੀ ਸੰਸਥਾ ਨੇ, ਮੈਨੂੰ ਬੜਾ ਦੁੱਖ ਹੋਇਆ ਇਹ ਜਾਣ ਕੇ, ਕੁਝ ਦਿਨ ਪਹਿਲਾਂ ਮੇਰੇ ਕਿਸੇ ਸਾਥੀ ਨੇ ਮੇਰੇ ਨਾਲ ਗੱਲ ਵੀ ਕੀਤੀ ਸੀ, ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਨਾਅਰੇ ਤਾਂ ਬੜੇ ਲਗਾਏ ਜਾ ਰਹੇ ਆ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਮਜ਼ਦੂਰਾਂ ਦੀ ਆਵਾਜ਼ ਜਿਹੜੀ ਉਹ ਦੱਬੀ ਰਹਿ ਜਾਂਦੀ ਕਿਤੇ ਨਾ ਕਿਤੇ ਔਰ ਨਾ ਤਾਂ ਉਹਨਾਂ ਦੇ ਪਰਿਵਾਰ ਦੀ ਕਿਸੇ ਨੇ ਹੁਣ ਤੱਕ ਆਰਥਿਕ ਮਦਦ ਕੀਤੀ, ਜਦ ਕਿ ਸੰਘਰਸ਼ ਦੇ ਵਿੱਚ ਹੁਣ ਤੱਕ ਕਰੋੜਾਂ ਰੁਪਇਆ ਜਿਹੜਾ ਖਰਚਿਆ ਜਾ ਚੁੱਕਿਆ ਆ ਔਰ ਕਿਸੇ ਨੇ ਵੀ ਅਜੇ ਤੱਕ, ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਕਿਸੇ ਸੰਸਥਾ ਨੇ ਉਹਨਾਂ ਦੀ ਮਦਦ ਨਹੀਂ ਕੀਤੀ। ਔਰ ਅੱਜ ਅਸੀਂ 1 ਲੱਖ ਰੁਪਈਆ ਸਾਨੂੰ ਭੇਜਿਆ ਸੀ ਇੰਗਲੈਂਡ ਤੋਂ ਸਾਡੇ ਸਾਥੀ ਨੇ ਭੰਤੇ ਅਵੀ ਪ੍ਰਸੰਨੋ ਜੀ ਔਰ ਸਾਡੇ ਮਿਸ਼ਨਰੀ ਸਾਥੀ ਨੇ, ਗੀਤਕਾਰ ਨੇ ਖੁਸ਼ਵਿੰਦਰ ਬਿੱਲਾ ਜੀ ਔਰ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਉਹ ਪਹਿਲਾਂ ਵੀ ਸਾਡੀ ਬੜੀ ਮਦਦ ਕਰਦੇ ਰਹੇ ਨੇ। ਜਦੋਂ ਵੀ ਸਮਾਜ ਵਿੱਚ ਕਿਸੇ ਨਾਲ ਹਵੀ ਨਵੀ ਹੁੰਦੀ, ਕੋਈ ਦੁੱਖ ਅੱਤਿਆਚਾਰ ਹੁੰਦਾ ਤੇ ਖੁਸ਼ਵਿੰਦਰ ਬਿੱਲਾ ਜੀ ਔਰ ਭੰਤੇ ਅਵੀ ਪ੍ਰਸੰਨੋ ਜੀ ਉਹ ਪਹਿਲਾਂ ਵੀ ਸਾਨੂੰ ਜਿਹੜੀ ਆਰਥਿਕ ਮਦਦ ਭੇਜਦੇ, ਇਦਾਂ ਹੀ ਅਸੀਂ ਜਾ ਕੇ ਪਰਿਵਾਰਾਂ ਨੂੰ ਅੱਗੇ ਦਿੰਦੇ ਰਹੇ ਹਾਂ। ਤੋ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ ਜਿਹੜੇ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਸਮਾਜ ਦੇ ਜਿਹੜੇ ਗਰੀਬ ਲੋਕ ਨੇ, ਸੰਘਰਸ਼ੀਲ ਲੋਕ ਨੇ, ਉਹਨਾਂ ਵਾਸਤੇ ਚਿੰਤਤ ਰਹਿੰਦੇ ਨੇ ਹਮੇਸ਼ਾ। ਤੇ ਅੱਜ ਉਹਨਾਂ ਨੇ 1 ਲੱਖ ਰੁਪਏ ਦੀ ਜਿਹੜੀ ਮਾਇਕ ਸਹਾਇਤਾ, ਆਰਥਿਕ ਸਹਾਇਤਾ ਭੇਜੀ ਸੀ। ਅੱਜ ਅਸੀਂ ਉਹ ਨੌਦੀਪ ਦੇ ਮਾਤਾ ਜੀ ਨੂੰ ਅਸੀਂ ਭੇਟ ਕੀਤੀ ਹੈ ਸਾਰੇ ਸਾਥੀਆਂ ਨੇ ਰਲ ਕੇ। ਔਰ ਅਸੀਂ ਨਾਲੋਂ ਨਾਲ ਮੈਂ ਇਹ ਅਪੀਲ ਵੀ ਕਰਾਂਗਾ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਹੋਰ ਜਿਹੜੇ ਸਾਡੇ ਸਮਾਜ ਦੇ ਚਿੰਤਕ ਲੋਕ ਨੇ, ਜਿਹੜੇ ਜਾਗਰੂਕ ਰੌਸ਼ਨ ਦਿਮਾਗ ਲੋਕ ਨੇ, ਉਹਨਾਂ ਨੂੰ ਇਹ ਬੇਨਤੀ ਮੈਂ ਅਪੀਲ ਵੀ ਕਰਾਂਗਾ ਕਿ ਗਰੀਬ ਪਰਿਵਾਰ ਆ ਔਰ ਵੱਡੀ ਗੱਲ ਹੈ ਕਿ ਸੰਘਰਸ਼ੀਲ ਆ। ਅੱਜ ਦੇ ਸਮੇਂ ਵਿੱਚ ਜਾਗਰੂਕ ਹੋਣਾ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਆਪਣੇ ਹੱਕਾਂ ਸੰਘਰਸ਼, ਹੱਕਾਂ ਪ੍ਰਤੀ ਲੜਨਾ। ਤੋ ਜਾਗਰੂਕ ਪਰਿਵਾਰ ਜਿਹੜਾ ਆ ਉਹ ਐਸੇ ਤਰ੍ਹਾਂ ਹੀ ਕਿਤੇ ਰੁਲ ਨਾ ਜਾਵੇ, ਇੱਦਾਂ ਨਾ ਹੋਵੇ ਕਿ ਗਾਂਹ ਕੋਈ ਸੰਘਰਸ਼ ਕਰਨ ਬਾਰੇ 100 ਵਾਰੀ ਸੋਚੇ ਕਿ ਸਾਨੂੰ ਕਿਹੜਾ ਕਿਸੇ ਨੇ ਪੁੱਛਣਾ ਆ, ਸਾਡੀ ਕਿਹੜਾ ਕਿਸੇ ਨੇ ਬਾਂਹ ਫੜਨੀ ਆ। ਤੋ ਇਸ ਕਰਕੇ ਜਿਹੜਾ ਆ ਇਹਨਾਂ ਦੇ ਪਰਿਵਾਰ ਦੀ ਜਿਹੜੀ ਆ ਆਰਥਿਕ ਮਦਦ ਜਿਹੜੀ ਮੈਂ ਹੋਰ ਵੀ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ ਕਿ ਕੀਤੀ ਜਾਵੇ। ਔਰ ਨਾਲੋਂ ਨਾਲ ਮੈਂ ਕਿਸਾਨ ਜਿਹੜੀਆਂ ਜਥੇਬੰਦੀਆਂ ਸੰਘਰਸ਼ੀਲ ਨੇ, ਜਿਹੜੀਆਂ ਦਿੱਲੀ 'ਚ ਬੈਠੀਆਂ ਨੇ ਜਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਮੈਂ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਹੋਰਾਂ ਦੇ ਲਈ ਵੀ ਵੱਡੇ ਦਿਲ ਕਰਕੇ ਜਿਹੜੇ ਬੜੀ ਆਰਥਿਕ ਸਹਿਯੋਗ ਕਰਦੇ ਹੋ, ਤਾਂ ਨੌਦੀਪ ਦੇ ਪਰਿਵਾਰ ਦੀ ਵੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ। ਔਰ ਇੱਕ ਵਾਰ ਮੈਂ ਫਿਰ ਇੰਗਲੈਂਡ ਦੇ ਆਪਣੇ ਵੀਰਾਂ ਦਾ, ਖੁਸ਼ਵਿੰਦਰ ਬਿੱਲਾ ਜੀ ਦਾ ਔਰ ਭੰਤੇ ਅਵੀ ਪ੍ਰਸੰਨੋ ਜੀ ਦਾ ਇਸ ਆਰਥਿਕ ਮਦਦ ਲਈ ਧੰਨਵਾਦ ਕਰਦਾ ਹਾਂ ਜੀ। ਜੈ ਭੀਮ, ਜੈ ਭਾਰਤ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸਰਕਾਰ ਤਾਂ ਬੜੀ ਨਿਕੰਮੀ ਹੈ। ਸਰਕਾਰ ਜਿਹੜੀ ਆ, ਉਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਵੀ ਉਹਨੂੰ ਸਿਰਫ ਧਨਾਢਾਂ ਦੀ ਚਿੰਤਾ ਆ, ਉਹਨੂੰ ਕਿਸਾਨਾਂ ਮਜ਼ਦੂਰਾਂ ਦੀ ਕੋਈ ਚਿੰਤਾ ਨਹੀਂ। ਔਰ ਉਹਦੇ ਜਿਹੜੇ ਕਿਸਾਨ ਮਜ਼ਦੂਰ ਜਿਹੜੇ ਆ, ਮਜ਼ਦੂਰਾਂ ਬਾਰੇ ਵੀ ਜਿਹੜੇ ਉਹਨਾਂ ਨੇ ਬਿੱਲ ਕੀਤੇ ਕਿ 8 ਘੰਟੇ ਤੋਂ ਜਿਹੜਾ 12 ਘੰਟੇ ਹੁਣ ਕੰਮ ਕਰਨਾ ਪਏਗਾ, ਤਾਂ ਇਹ ਜਿਹੜੀਆਂ ਉਹਦੀਆਂ ਨੀਤੀਆਂ ਆ, ਉਹ ਲੋਕ ਮਾਰੂ ਨੀਤੀਆਂ ਆ ਔਰ ਉਹਨਾਂ ਦਾ ਹਰ ਵਰਗ ਵਿਰੋਧ ਕਰ ਰਿਹਾ ਆ। ਪਰ ਜਿਹੜਾ ਦੇਸ਼ ਦਾ ਬਹੁਤਾ ਜਿਹੜਾ ਮੀਡੀਆ ਆ, ਉਹ ਪਤਾ ਨਹੀਂ ਕਿਉਂ ਹੈਗਾ ਕਿ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨੂੰ ਹੋਰ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਆ ਔਰ ਲੋਕਾਂ ਦੀ ਜਿਹੜੀ ਅਸਲੀ ਆਵਾਜ਼, ਜਿਹੜੀ ਸਹੀ ਆਵਾਜ਼ ਆ, ਉਹਨੂੰ ਜਿਹੜਾ ਦਬਾਉਣ ਦਾ ਕੋਸ਼ਿਸ਼ ਕਰ ਰਹੀ ਆ। ਪਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ, ਅਸੀਂ ਤਾੜਨਾ ਵੀ ਕਰਦੇ ਆ ਕਿ ਲੋਕਾਂ ਦੇ ਮੂਹਰੇ ਵੱਡੇ ਵੱਡੇ ਹਿਟਲਰ, ਸਿਕੰਦਰ ਵਰਗੇ ਵੀ ਆਏ ਤੇ ਦੁਨੀਆ ਤੋਂ ਚਲੇ ਗਏ, ਤੇ ਇਹ ਵੀ ਜਿਹੜੇ ਰਹਿਣੇ ਨਹੀਂ ਹੈਗੇ, ਇਹਨਾਂ ਦਾ ਘਮੰਡ ਵੀ ਟੁੱਟ ਜਾਣਾ ਲੋਕਾਂ ਦੇ ਸੰਘਰਸ਼ ਅੱਗੇ।
ਕਸ਼ਮੀਰ ਘੁਗਸੋਰ ਜੀ।